ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਇੱਕ ਸੂਝਵਾਨ ਸਿਆਸਤਦਾਨ, ਦਰਵੇਸ਼ ਸਿਆਸਤਦਾਨ, ਇਮਾਨਦਾਰ ਸਿਆਸਤਦਾਨ, ਜਾਂ ਇਉਂ ਕਹੀਏ ਕਿ ਟਕਸਾਲੀ ਜਥੇਦਾਰਾਂ ਵਿੱਚੋਂ ਆਖਰੀ ਸਿਆਸਤਦਾਨ ਜੱਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਪਹਿਲੀ ਜਨਮ ਸ਼ਤਾਬਦੀ ਮਨਾਈ ਗਈ। ਸੌ ਸਾਲ ਪਹਿਲਾਂ ਪੈਦਾ ਹੋਏ ਸੀ ਅੱਜ ਦੇ ਦਿਨ, ਤੇ ਉਹਨਾਂ ਦੀ ਜਨਮ ਸ਼ਤਾਬਦੀ ਦੋ ਤਿੰਨ ਥਾਵਾਂ ਤੇ ਮਨਾਈ ਗਈ। ਪਰਿਵਾਰ ਵੱਲੋਂ ਰਲ ਕੇ ਮਨਾਈ ਗਈ ਸੁਧਾਰ ਲਹਿਰ ਨਾਲ, ਅਕਾਲੀਆਂ ਦੀ ਸੁਧਾਰ ਲਹਿਰ ਨਾਲ ਪਿੰਡ ਟੌਹੜਾ ਦੇ ਵਿੱਚ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ, ਐਸਜੀਪੀਸੀ ਨੇ ਗੁਰਦੁਆਰਾ ਦੁੱਖ ਨਿਵਾਰਨ 'ਚ ਇਹ ਸ਼ਤਾਬਦੀ ਮਨਾਈ। ਚਲੋ ਸ਼ਤਾਬਦੀਆਂ ਮਨਾਓ, ਜੋ ਕਰਨਾ ਕਰੋ, ਲੇਕਿਨ ਇਸ ਤਰ੍ਹਾਂ ਦੇ ਸਿਆਸਤਦਾਨ ਤੋਂ ਸਿੱਖਣ ਲਈ ਬਹੁਤ ਕੁਝ ਹੈ। ਸਵੈ ਪੜਚੋਲ ਕਰਨ ਦਾ ਮੌਕਾ ਹੁੰਦਾ ਹੈ। ਕੀ ਇਹ ਸਿਆਸਤਦਾਨ ਸੋਚ ਸਕਦੇ ਨੇ ਕਿ ਉਹੀ ਸਤੀਰਾਂ ਤੇ ਬੱਲੀਆਂ ਵਾਲਾ ਘਰ ਹੋਵੇ ਤੇ ਬੰਦਾ ਪੰਜ ਵਾਰ ਰਾਜ ਸਭਾ ਦਾ ਮੈਂਬਰ ਹੋਵੇ, ਪਿੰਡ 'ਚ ਰਹਿੰਦਾ ਹੋਵੇ, ਜਿੱਥੇ ਵੀ ਹੋਵੇ ਰਾਤ ਨੂੰ ਪਿੰਡ 'ਚ ਆਉਣਾ ਹੋਵੇ, ਔਰ ਇੱਕ ਵਾਰ ਲੋਕ ਸਭਾ ਦਾ ਮੈਂਬਰ ਵੀ ਰਿਹਾ ਹੋਵੇ ਸਤਾਰਾਂ ਤੋਂ ਸਤੱਤਰ ਤੋਂ ਅੱਸੀ ਤੱਕ, ਸਤਾਈ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਰਿਹਾ ਹੋਵੇ। ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਔਰ ਗੱਲ ਕਰਨ ਤੋਂ ਪਹਿਲਾਂ ਉਹੀ ਗੱਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੇ ਅਜੇ ਤੱਕ ਨਹੀਂ ਕੀਤਾ, ਪਲੀਜ਼ ਕਰ ਲਵੋ। ਹੁਣ ਜਿਹੜੀ ਗੱਲ ਆਪਾਂ ਕਰ ਰਹੇ ਸੀ, ਤਾਂ ਦੇਖੋ ਇਹ ਤਾਂ ਸਿਆਸਤ ਹੈ। ਸਿਆਸਤ 'ਚ ਬਣਾ ਲਓ ਜੀ ਤੁਸੀਂ ਇੱਥੇ ਅਕਾਲੀ ਦਲ, ਜਿਹਨੂੰ ਅਕਾਲੀ ਦਲ ਬਾਦਲ ਕਹਿ ਦਿੰਦੇ ਨੇ, ਬਾਦਲ ਸਾਹਿਬ ਨਾਲ ਤਾਂ ਤੁਹਾਡੇ ਸਾਹਮਣੇ ਰੇੜਕਾ ਵੀ ਰਿਹਾ, ਲੇਕਿਨ ਜਾਣ ਤੋਂ ਬਾਅਦ ਤਾਂ ਫਿਰ ਸਾਰਾ ਕੁਝ ਚੱਲਦਾ। ਤੇ ਖੈਰ ਟੌਹੜਾ ਸਾਹਿਬ ਦਾ ਜਨਮ ਸ਼ਤਾਬਦੀ ਇਹਨਾਂ ਨੇ ਮਨਾ ਲਈ, ਟੌਹੜਾ ਪਰਿਵਾਰ ਜਾਂ ਸੁਧਾਰ ਲਹਿਰ ਵਾਲੇ ਉੱਥੇ ਮਨਾ ਗਏ, ਉਹ ਇੱਕ ਵੱਖਰੀ ਗੱਲ ਹੈ। ਲੇਕਿਨ ਜਿਹੜੀ ਗੱਲ ਕਰਨ ਵਾਲੀ ਹੈ ਕਿ ਇਹ ਜਿਹੜਾ ਸਿਆਸਤਦਾਨ ਜਿਹੜਾ ਚੌਵੀ ਸਤੰਬਰ ਨੂੰ ਪੈਦਾ ਹੋਇਆ ਸੀ ਸੌ ਸਾਲ ਪਹਿਲਾਂ, ਤੇ ਉਸ ਸਿਆਸਤਦਾਨ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡੇ ਮਨ 'ਚ ਇੱਕ ਗੱਲ ਆਉਂਦੀ ਹੈ ਕਿ ਕੋਈ ਇੰਨਾ ਇਮਾਨਦਾਰ ਵੀ ਹੋ ਸਕਦਾ? ਇਹ ਆਪਣੇ ਆਪ 'ਚ ਵੱਡੀ ਗੱਲ ਹੈ, ਕਿਉਂਕਿ ਇਮਾਨਦਾਰੀ ਅੱਜ ਕੱਲ੍ਹ ਸਿਆਸਤ 'ਚ ਮਿਲਦੀ ਨਹੀਂ ਹੈ। ਇੰਨਾ ਕੋਈ ਧਰਤੀ ਨਾਲ ਜੁੜਿਆ ਵੀ ਹੋ ਸਕਦਾ? ਕਿੰਨੇ ਕੁ ਲੋਕ ਨੇ, ਥੋੜ੍ਹੀ ਜਿਹੀ ਗੱਲ ਆਉਂਦੀ ਹੈ ਅਗਲਾ ਸ਼ਹਿਰ 'ਚ ਕੋਠੀ ਪਾਉਂਦਾ ਤੇ ਪਿੰਡ 'ਚ ਇੰਨਾ ਕੁਛ ਆਉਣ ਦੇ ਬਾਅਦ 'ਚ ਪਿੰਡ ਨਹੀਂ ਛੱਡਿਆ, ਪਿੰਡ ਵਾਲਾ ਘਰ ਨਹੀਂ ਛੱਡਿਆ, ਕੋਠੀ ਤਾਂ ਘਰ ਉੱਥੇ ਉਸੇ ਤਰ੍ਹਾਂ ਬਦਲਿਆ ਵੀ ਨਹੀਂ, ਉਵੇਂ ਚੱਲਦਾ। ਸਤੀਰਾਂ ਵਾਲਾ ਘਰ ਜਿਹਨੂੰ ਕਹਿ ਸਕਦਾ, ਤੇ ਉਹ ਘਰ ਦੇ ਵਿੱਚ ਜਿੰਨੀ ਕੁ ਦੂਰ ਜਾ ਸਕਦੇ ਇੱਕ ਕਾਰ ਤੇ ਜਾ ਕੇ ਤੇ ਉਹਨਾਂ ਨੇ ਘਰ ਸ਼ਾਮ ਨੂੰ ਆ ਜਾਣਾ ਸੀ। ਦੇਖੋ, ਮੈਂ ਕੋਈ ਜ਼ਿਆਦਾ ਤਾਂ ਨਹੀਂ, ਮੈਂ ਤਾਂ ਪਹਿਲੀ ਵਾਰ ਸਤਾਨਵੇਂ ਚ ਮਿਲਿਆ ਸੀ। ਮੈਨੂੰ ਮਿਲਾਇਆ ਸੀ ਸਰਜੀਤ ਸਿੰਘ ਕੋਹਲੀ ਨੇ, ਤੇ ਕੋਹਲੀ ਇਲੈਕਸ਼ਨ ਜਦੋਂ ਲੜਿਆ ਨਾ, ਉਸ ਵੇਲੇ ਅਸਲ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਜੋਗਿੰਦਰ ਸਿੰਘ ਪਵਾਰ ਵਾਈਸ ਚਾਂਸਲਰ ਹੁੰਦੇ ਸੀ। ਸਾਡੀ ਉਹਨਾਂ ਨਾਲ ਟਸਲ ਪੈ ਗਈ ਕੁਛ ਪ੍ਰੋਫੈਸਰ ਦੋਸਤਾਂ ਦੀ, ਤੇ ਉਸ ਲੜਾਈ ਦੇ ਵਿੱਚੋਂ ਸਾਡਾ ਨੁਕਸਾਨ ਕਰ ਰਿਹਾ ਸੀ, ਮੇਰਾ ਵੀ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਤੇ ਅਸੀਂ ਚਾਹੁੰਦੇ ਸੀ ਕਿ ਉਹ ਬਦਲਿਆ ਜਾਵੇ। ਉਹ ਬੇਅੰਤ ਸਿੰਘ ਸਾਹਿਬ, ਬੇਅੰਤ ਸਿੰਘ ਨੇ ਲਾਇਆ ਸੀ, ਤੋ ਇਸ ਕਰਕੇ ਸਾਡੀ ਲੜਾਈ 'ਚ ਅਸੀਂ ਮਦਦ ਚਾਹੁੰਦੇ ਸੀ। ਲੱਗਦਾ ਸੀ ਅਕਾਲੀ ਜਿੱਤਣਗੇ। ਤੇ ਮੈਂ ਪਹਿਲੀ ਵਾਰ ਇੱਕ ਦੋ ਵਾਰੀ ਮਿਲਿਆ ਔਰ ਸਰਜੀਤ ਸਿੰਘ ਕੋਹਲੀ ਦੇ ਘਰ ਪ੍ਰਕਾਸ਼ ਸਿੰਘ ਬਾਦਲ ਔਰ ਇਹ ਟੌਹੜਾ ਸਾਹਿਬ ਨੂੰ। ਫਿਰ ਇਸ ਕਰਕੇ ਸਾਡਾ ਮੇਲ ਮਿਲਾਪ ਹੋਣਾ ਸ਼ੁਰੂ ਹੋਇਆ। ਮੈਂ ਇੱਕ ਫਿਲਮ ਬਣਾਈ ਸੀ ਇਸ ਤੇ ਸਰਜੀਤ ਸਿੰਘ ਕੋਹਲੀ ਨੂੰ ਜਿਤਾਉਣ ਦੇ ਲਈ ਉਹਦੇ ਹੱਕ 'ਚ, ਬੜੀ ਸੱਚੀ ਗੱਲ ਦੱਸ ਰਿਹਾ ਮੈਂ ਤੁਹਾਨੂੰ। ਤੇ ਉਹਦੇ ਲਈ ਫਿਰ ਇੱਕ ਸਕ੍ਰਿਪਟ ਤਿਆਰ ਕੀਤੀ ਕਿ ਟੌਹੜਾ ਸਾਹਿਬ ਨੂੰ ਇੰਟਰਵਿਊ ਕਰਨਾ ਹੈ, ਟੌਹੜਾ ਸਾਹਿਬ ਦੇ ਮੂੰਹੋਂ ਉਹਦੇ ਹੱਕ 'ਚ ਕਹਾਉਣਾ, ਕਹਾਉਣ ਲਈ ਫਿਰ ਤਰੀਕੇ ਹੁੰਦੇ ਨੇ। ਆ ਜਿਹੜਾ ਗੋਦੀ ਮੀਡੀਆ ਹੈ ਜਾਂ ਕੁਛ ਹੀ ਕਰਦਾ ਨਾ ਮੋਦੀ ਸਾਹਿਬ ਦੇ ਹੱਕ 'ਚ, ਤੇ ਉਹ ਕੀ ਸੀ ਤਰੀਕਾ? ਮੈਂ ਬਸ ਸਵਾਲ ਕੀਤਾ, ਟੌਹੜਾ ਸਾਹਿਬ ਤੁਸੀਂ ਟਿਕਟ ਆਪਦੇ ਖਾਤੇ 'ਚੋਂ ਇਹ ਸਰਜੀਤ ਸਿੰਘ ਕੋਹਲੀ ਨੂੰ ਦਿੱਤੀ, ਕਿਉਂ ਦਿੱਤੀ ਇਹ ਟਿਕਟ, ਕੀ ਖਾਸ ਹੈ ਇਹ ਬੰਦੇ 'ਚ? ਤੇ ਫਿਰ ਉਹਨਾਂ ਦੇ ਉਹ ਨਹੀਂ ਭਾਈ, ਇਹ ਸਰਦਾਰਾ ਸਿੰਘ ਕੋਹਲੀ ਦਾ ਮੁੰਡਾ ਹੈ, ਉਹ ਬਹੁਤ ਸਾਡਾ ਟਕਸਾਲੀ ਅਕਾਲੀ ਉਵੇਂ ਰਿਹਾ, ਉਹਦਾ ਮੁੰਡਾ ਇਹ ਵੀ ਬੜੀ ਸੇਵਾ ਕਰਦਾ। ਫਿਰ ਉਹਦੇ ਸਿਫਤਾਂ ਦੇ ਪੁੱਲ ਬੰਨੇ, ਵੋਟਾਂ ਤਾਂ ਤਾਂ ਹੀ ਮਿਲੀਆਂ ਸੀ। ਇਹੋ ਜਿਹੀ ਫਿਲਮ ਬਣਾਈ ਸੀ। ਤੇ ਉਹ ਉਸ ਵੇਲੇ ਫਿਰ ਮੇਰੀ ਟੌਹੜਾ ਸਾਹਿਬ ਨਾਲ ਕਈ ਵਾਰੀ ਮੁਲਾਕਾਤ, ਫਿਰ ਕਦੇ ਪਿੰਡ ਜਾ ਕੇ, ਖੈਰ ਇੰਨਾ ਮੇਰੀ ਨੇੜਤਾ ਨਹੀਂ ਸੀ ਕਿ ਮੈਂ ਗੱਲ ਕਰ ਸਕਦਾ, ਪਰ ਜਿੰਨੇ ਕੁ ਦੋਸਤਾਂ ਤੋਂ ਸੁਣਦੇ ਸੀ ਉਹਨਾਂ ਬਾਰੇ ਗੱਲਾਂ, ਤੇ ਉਹਨਾਂ 'ਚ ਕੁਝ ਗੱਲਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਉਸ ਬੰਦੇ ਬਾਰੇ ਬਹੁਤ ਗੱਲਾਂ ਕੀਤੀਆਂ ਜਾ ਸਕਦੀਆਂ ਨੇ। ਦੇਖੋ, ਇੱਕ ਤਾਂ ਗੱਲ ਹੈ, ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਦੇਖੋ ਇਹ ਚੌਵੀ ਮਾਰਚ ਦੀ ਗੱਲ ਹੈ, ਜਦੋਂ ਪੱਚੀ ਮਾਰਚ ਨੂੰ ਕਾਰ ਸੇਵਾ ਸ਼ੁਰੂ ਹੋਣੀ ਸੀ, ਕੱਚ ਪੱਚੀ ਮਾਰਚ ਦੋ ਹਜ਼ਾਰ ਚਾਰ ਬਾਰ੍ਹਵੀਂ ਕਾਰ ਸੇਵਾ ਹੋ ਰਹੀ ਸੀ। ਇਹ ਪ੍ਰਧਾਨ ਸੀ, ਪ੍ਰਧਾਨ ਸਾਹਿਬ, ਮੈਂ ਪ੍ਰਧਾਨ ਸਾਹਿਬ ਨੂੰ ਅੰਮ੍ਰਿਤਸਰ ਵੀ ਦੋ ਤਿੰਨ ਵਾਰੀ ਮਿਲਿਆ ਸੀ, ਤੇ ਪ੍ਰਧਾਨ ਸਾਹਿਬ ਨੇ ਉਹ ਸ਼ੁਰੂਆਤ ਕਰਾਈ। ਤੇ ਮੈਨੂੰ ਲੱਗਦਾ ਕਿ ਉਸ ਦਿਨ ਜਾਂ ਤਾਂ ਦੇਖੋ ਉਮਰ ਦਾ ਵੀ ਤਕਾਜ਼ਾ ਹੁੰਦਾ, ਤੇ ਉਹ ਬਿਮਾਰ ਹੋਏ, ਤੇ ਹਸਪਤਾਲ ਲੈ ਗਏ ਸੀ ਉਹਨਾਂ ਨੂੰ ਇਕੱਤੀ ਮਾਰਚ ਨੂੰ ਜਾਂ ਇੱਕ ਅਪ੍ਰੈਲ ਸਵੇਰੇ ਕਹਿ ਲਓ, ਤੇ ਉਹ ਅਕਾਲ ਚਲਾਣਾ ਕਰ ਗਏ ਸੀ। ਤੋਂ ਉਦੋਂ ਬਾਅਦ ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਰੁਤਬਾ ਘਟਦਾ ਹੀ ਦੇਖਿਆ, ਲੜਾਈ ਝਗੜੇ ਹੀ ਦੇਖੇ ਨੇ। ਉਹੀ ਸੀ ਇੱਕ ਪੈਰਲਲ, ਇੱਕ ਵੱਡਾ ਨਾਮ ਜਿਸ ਨੇ ਪਤਾ ਨਹੀਂ ਕਿੰਨੇ ਬੰਦਿਆਂ ਨੂੰ ਬਚਾਇਆ। ਜਿਹੜੇ ਦੌਰ ਦੇ ਵਿੱਚੋਂ ਨਿਕਲਿਆ ਉਦੋਂ ਜਿਹੜਾ ਪੰਥ, ਇਹ ਸਭ ਨੂੰ ਪਤਾ ਹੈ। ਚੁਰਾਸੀ ਉਦੋਂ ਜਿਹੜੇ ਹੋਈ, ਸਾਕਾ ਨੀਲਾ ਤਾਰਾ ਦੇ ਵਿੱਚ ਕਿੰਨਾ ਕੁਝ ਹੋਇਆ, ਇਹ ਬਹੁਤ ਸਾਰੀਆਂ ਗੱਲਾਂ ਨੇ। ਉਹਦੇ 'ਚ ਬੜਾ ਕੁਝ ਹੱਕ ਵਿਰੋਧ 'ਚ ਦੇਖੋ ਲੀਡਰਾਂ ਤੇ ਹੁੰਦਾ ਹੀ ਹੈ, ਪਰ ਅੱਜ ਕਿਉਂਕਿ ਮੈਂ ਸਮਝਦਾ ਕਿ ਸਵੈ ਪੜਚੋਲ ਦਾ ਦਿਨ ਹੈ ਸਾਰੇ ਅਕਾਲੀਆਂ ਲਈ, ਤਾਂ ਇਹ ਗੱਲ ਮੰਨਣੀ ਪਊਗੀ ਉਹਨਾਂ ਦੇ ਹੱਕ 'ਚ ਕਿਹੜੀ ਗੱਲ ਜਾਂਦੀ ਹੈ, ਕਿ ਘੱਟ ਜਾਂਦੀ ਹੈ ਗੱਲ ਕਿ ਬੰਦਿਆਂ ਨੂੰ ਬਚਾਉਣਾ, ਕੋਈ ਕਿਸੇ ਦੇ ਮੁਕਾਬਲੇ ਤੋਂ ਬਚਾਉਣਾ। ਦੂਜੀ ਗੱਲ, ਮੈਂ ਇਹਨਾਂ ਦੇ ਜਿੰਨੇ ਵੀ ਪਿੰਡ ਪਟਿਆਲੇ ਦੇ ਨੇੜੇ ਤਾਂ ਹੈ ਟੌਹੜਾ, ਤੇ ਮਿਲਦੇ ਰਹਿੰਦੇ ਸੀ, ਜਾਂਦੇ ਵੀ ਰਹਿੰਦੇ ਸੀ, ਤੇ ਜਿੰਨੀਆਂ ਨੌਕਰੀਆਂ ਲਵਾਈਆਂ ਤੇ ਕਿੰਨੇ ਕੰਮ ਕੀਤੇ ਆਪਣੇ ਪਿੰਡ ਵਾਲਿਆਂ ਦੇ, ਆਪਦੇ ਇਲਾਕੇ ਵਾਲਿਆਂ ਦੇ, ਬਸ ਪੁੱਛੋ ਨਾ, ਕੋਈ ਘਰ ਐਸਾ ਨਹੀਂ ਜੇ ਕਿਸੇ ਘਰ 'ਚ ਕੋਈ ਬੰਦਾ ਨਹੀਂ ਤਾਂ ਉਹਦੇ ਰਿਸ਼ਤੇਦਾਰਾਂ ਨੂੰ ਨੌਕਰੀ ਆਨਾ ਨਹੀਂ ਲਿਆ, ਪੈਸੇ ਤਾਂ ਲੱਗਿਆ ਕਿਤੇ ਨਜ਼ਰ ਨਹੀਂ ਆਉਂਦਾ। ਇਮਾਨਦਾਰੀ ਦਾ ਹਾਲ ਇਹ ਹੈ, ਦਰਸ਼ਨ ਬੁੱਟਰ ਪੰਜਾਬੀ ਦਾ ਵੱਡਾ ਨਾਮ ਹੈ, ਸਾਹਿਤ ਅਕਾਦਮੀ ਪ੍ਰਾਈਜ਼ ਜਿੱਤਿਆ ਹੋਇਆ, ਉਹ ਬੈਂਕ ਮੈਨੇਜਰ ਸੀ ਪੀ ਐਨ ਬੀ 'ਚ, ਉੱਥੇ ਇਹਨਾਂ ਦਾ ਅਕਾਊਂਟ ਸੀ ਪਿੰਡ ਦੇ ਲਾਗੇ ਇੱਕ ਬ੍ਰਾਂਚ ਦੇ ਵਿੱਚ, ਉੱਥੇ ਉਹ ਮੈਨੇਜਰ ਬਣ ਗਿਆ। ਇਹਨਾਂ ਦੇ ਅਕਾਲ ਚਲਾਣੇ ਤੋਂ ਦਸ ਸਾਲ ਬਾਅਦ ਉਹਨੂੰ ਪਤਾ ਲੱਗਿਆ ਵੀ ਇੱਕ ਲੋਕਰ ਹੈ ਟੌਹੜਾ ਸਾਹਿਬ ਦਾ। ਜਦੋਂ ਉਹਨੇ ਕਿਹਾ ਰਮੇਸ਼ ਸਿੰਘ ਟੌਹੜਾ ਨੇ ਇਹਨਾਂ ਦੇ ਜਵਾਈ ਨੂੰ, ਕਹਿੰਦੇ ਵੀ ਇਹ ਦੱਸੋ ਤੁਸੀਂ ਇਹ ਖੋਲ੍ਹਣਾ? ਉਹ ਕਹਿੰਦੇ ਜੀ ਖੋਲ੍ਹਣਾ। ਕਹਿੰਦੇ ਛੇ ਹਜ਼ਾਰ ਰੁਪਏ ਜਮ੍ਹਾਂ ਕਰਾਓ। ਚਲੋ ਲੋਕਰ ਖੁਲ੍ਹਾਇਆ ਤੇ ਹੱਥ ਪਾ ਕੇ ਦੇਖਿਆ ਤਾਂ ਕੁਛ ਨਹੀਂ ਸੀ। ਜਿਹਨੀ ਹਾਲਤ ਇਹ ਆ ਵੀ ਘਰ ਵਾਲੀ ਜਿੰਨੀ ਜ਼ਮੀਨ ਸੀ ਉਨੀ ਪਈ ਹੈ, ਉਹੀ ਘਰ ਹੈ, ਸਭ ਕੁਛ ਹੋਇਆ। ਇਮਾਨਦਾਰ ਸੀ ਬੰਦਾ, ਬਿਲਕੁਲ ਕੋਈ ਪੈਸਾ ਨਹੀਂ, ਨੌਕਰੀਆਂ ਲਵਾਈਆਂ ਦਿੱਤਿਆ, ਇਹ ਨਹੀਂ ਸੀ ਲੋਕਾਂ ਨੂੰ ਪੈਸੇ ਵੰਡਦਾ ਸੀ। ਇਮਾਨਦਾਰੀ ਤਾਂ ਪਹਿਲੇ ਤੋਂ ਲੀਡਰਸ਼ਿਪ ਨੂੰ ਪਤਾ ਲੱਗ ਗਈ ਸੀ। ਮਾਸਟਰ ਤਾਰਾ ਸਿੰਘ ਨੇ ਦੋ ਹਜ਼ਾਰ ਰੁਪਇਆ ਦਿੱਤਾ ਵੀ ਜਾ ਇਲੈਕਸ਼ਨ ਲੜ ਲੈ, ਤੇ ਸੱਤ ਸੌ ਖਰਚਿਆ, ਤੇਰਾਂ ਸੌ ਵਾਪਸ ਕਰਤਾ। ਕਹਿੰਦੇ ਕਿਆ ਤਾਂ ਮੇਰੇ ਤਾਂ ਖਰਚ ਹੀ ਨਹੀਂ ਹੋਏ। ਸਾਈਕਲ ਤੇ ਤਾਂ ਪ੍ਰਚਾਰ ਕਰਦੇ ਸ਼ੁਰੂ 'ਚ ਇਹ ਉਸ ਵੇਲੇ ਤੇ ਜਥੇ ਦਾ, ਤਾਂ ਹੀ ਤਾਂ ਮੈਂ ਕਹਿਣਾ ਵੀ ਟਕਸਾਲੀ ਜਥੇਦਾਰਾਂ ਦੀ ਆਖਰੀ ਕੜੀ ਸੀ, ਉਹ ਤੋਂ ਬਾਅਦ ਨਹੀਂ ਨਜ਼ਰ ਆਉਂਦੇ ਆਪਾਂ ਨੂੰ, ਘੱਟੋ ਘੱਟ ਮੈਂ ਤਾਂ ਨਹੀਂ ਦੇਖਿਆ। ਹਾਂ, ਫਿਰ ਚਲੋ ਇਮਾਨਦਾਰੀ ਦੀ ਗੱਲ ਹੋ ਗਈ, ਜਿਹੜੀ ਅੱਜ ਕੱਲ੍ਹ ਬਿਲਕੁਲ ਰੇਅਰ ਹੈ, ਬਹੁਤ ਘੱਟ ਮਿਲਦੀ ਹੈ। ਬਸ ਜਿਹੜੇ ਆਪ ਬਣਾ ਰਹੇ ਨਾ ਸ਼ਤਾਬਦੀਆਂ, ਕੱਲੀ ਇਹੀ ਗੱਲ ਦੇਖ ਲੈਣ, ਆਪ ਇਹਨਾਂ ਦੇ ਚੇਲੇ ਆਪਦੀ ਝਾਤੀ ਮਾਰ ਲੈਣ। ਜਿਹੜਾ ਟੌਹੜਾ ਗਰੁੱਪ ਸੀ ਉਹੀ ਝਾਤੀ ਮਾਰ ਲਏ, ਉਹਨਾਂ 'ਚ ਕਿੰਨੇ ਕੁ ਬੰਦੇ ਇਮਾਨਦਾਰ ਨਿਕਲੇ ਉਸ ਤੋਂ ਬਾਅਦ। ਪਰ ਟੌਹੜਾ ਸਾਹਿਬ ਆਪ ਇਮਾਨਦਾਰ ਸੀ, ਬਾਕੀ ਜਿਹੜਾ ਕੁਛ ਐਗਜ਼ੈਕਟਿਵ ਮੈਂਬਰ ਇਹ ਉਹ, ਉਹਨਾਂ ਦੀ ਕੋਈ ਸਹੁੰ ਨਹੀਂ ਖਾਂਦਾ। ਫੇਰ ਆ ਜਾਓ ਅਗਲੀ ਗੱਲ ਕਿ ਉਹ ਉਹਦੀ ਜਿਹੜੀ ਖਾਸ ਕੁਆਲਿਟੀ ਹੁੰਦੀ ਹੈ ਨਾ ਲੀਡਰ 'ਚ, ਕਿ ਚਾਹੇ ਵਿਰੋਧੀ ਹੈ ਚਾਹੇ ਉਹ ਆਪ ਹੈ, ਉਹਦੇ ਨਾਲ ਉਹਨਾਂ ਦੀ ਜਿਹੜੀ ਸਾਂਝ ਸੀ ਨਾ ਉਹ ਕਮਾਲ ਸੀ। ਦੇਖੋ ਕੈਪਟਨ ਅਮਰਿੰਦਰ ਸਿੰਘ ਨੂੰ ਹਰਾਇਆ ਤੇ ਕੈਪਟਨ ਨਾਲ ਉਹਨਾਂ ਦੀ ਜਿਹੜੀ ਸਾਂਝ ਇੰਨੀ ਪੀਡੀ ਸੀ, ਜਾਣੀ ਹਾਰ ਕੇ ਵੀ ਕੈਪਟਨ ਕਹਿੰਦੇ ਯਾਰ ਜਿੱਤਣਾ ਤਾਂ ਤੁਸੀਂ ਸੀ, ਮੈਂ ਤਾਂ ਖੜਨਾ ਪਿਆ। ਇੱਥੇ ਤੱਕ ਜਦੋਂ ਬਾਦਲ ਸਾਹਿਬ ਨਾਲ ਝਗੜਾ ਹੋਇਆ ਨਾ, ਝਗੜਾ ਕਰਾਇਆ ਗਿਆ, ਵੈਸੇ ਮੈਨੂੰ ਉਸ ਵੇਲੇ ਦਾ ਪਤਾ, ਮੈਨੂੰ ਮਨਜੀਤ ਸਿੰਘ ਕਲਕੱਤਾ ਕੱਲੀ ਕੱਲੀ ਗੱਲ ਦੱਸ ਕੇ ਉਹ ਮੈਨੂੰ ਦੱਸ ਦਿੰਦੇ ਸੀ। ਤੇ ਉਹ ਚਲੋ ਜਿਵੇਂ ਵੀ ਹੋਇਆ, ਜਿਹੜੇ ਬੰਦੇ ਨਹੀਂ ਸੀ ਉਸ ਵੇਲੇ ਮੰਤਰੀ ਜਾਂ ਪਾਵਰ 'ਚ, ਉਹਨਾਂ ਨੇ ਕਰਾਇਆ। ਹੁਣ ਮੈਂ ਕੀ ਨਾਂ ਲਵਾਂ, ਨਾਲੇ ਜਾਂ ਹੁਣ ਨਾਂ ਲੈਣ ਦਾ ਫਾਇਦਾ ਵੀ ਕੀ ਹੈ ਜੋ ਹੋ ਗਿਆ। ਤੇ ਉਸ ਵੇਲੇ ਫਿਰ ਸਾਰਾ ਗਰੁੱਪ ਜਿਹੜਾ ਪੰਥਕ ਅਕਾਲੀ ਦਲ ਬਣਿਆ ਸੀ, ਅਸਲ ਦੇ ਵਿੱਚ ਕੈਪਟਨ ਤਾਂ ਹੀ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਪਾਵਰ ਚ ਆਉਂਦਾ ਤਾਂ ਟੌਹੜਾ ਸਾਹਿਬ ਦੀ ਵਜ੍ਹਾ ਕਰਕੇ ਆਉਂਦਾ, ਅਕਾਲੀ ਹਾਰਦੇ ਨੇ, ਇਹੀ ਤਾਂ ਫੋਟੋ ਰਹਿੰਦੀ ਹੁੰਦੀ ਹੈ ਹਮੇਸ਼ਾ। ਸੋ ਕੈਪਟਨ ਅਮਰਿੰਦਰ ਸਿੰਘ ਨਾਲ ਬਹੁਤ ਸਾਂਝ ਸੀ, ਜਿੰਨੇ ਵੀ ਆਪਦੇ ਚੇਲੇ ਬਣ ਕੇ ਉਧਰ ਲਾਤੇ ਸੀ। ਬਹੁਤ ਸਾਰੇ ਬੰਦੇ ਤਾਂ ਜਿਹੜੇ ਮੇਰੇ ਸਟੂਡੈਂਟ ਵੀ ਸੀ, ਜਿਹੜੇ ਇਹਨਾਂ ਦੇ ਨਾਲ ਸੀ, ਉਹ ਲਾਤੇ ਸੀ। ਜਿਹੜਾ ਭਰਤਿੰਦਰ ਚਹਿਲ ਕੈਪਟਨ ਸਾਹਿਬ ਦਾ ਸੀ ਪਬਲਿਕ ਰਿਲੇਸ਼ਨ ਦੇਖਦਾ, ਉਧਰ ਜਾ ਕੇ ਪਬਲਿਕ ਰਿਲੇਸ਼ਨ ਦੇਖਣ ਲੱਗ ਗਏ। ਜਿਹਨੇ ਆਪਦੇ ਬੰਦਿਆਂ ਨੂੰ ਜਿੰਨਾ ਹੋ ਸਕਦਾ ਸੀ ਉਨੀ ਮਦਦ ਕਰਦਾ ਸੀ। ਹਾਲਾਂਕਿ ਸਾਡੀ ਮਦਦ ਨਹੀਂ ਹੋਈ ਉਸ ਵੇਲੇ ਜਿਹੜੀ, ਜਿਸ ਕਰਕੇ ਅਸੀਂ ਇਹਨਾਂ ਦੇ ਨਾਲ ਗਏ ਸੀ ਜੋਗਿੰਦਰ ਸਿੰਘ ਪੰਵਾਰ ਵਾਲੇ ਕੇਸ 'ਚ, ਉਹਦੇ ਲਈ ਕੋਈ ਹੋਰ ਕੁਝ ਕਰਨਾ ਪਿਆ। ਖੈਰ ਇਹ ਇਹ ਵੀ ਇੱਕ ਆਪਣਾ ਫੇਰ ਜਿਹਨੂੰ ਸੋਨੀਆ ਗਾਂਧੀ ਵੀ ਮੰਨਦੀ ਸੀ ਕਿ ਜੇ ਡਾਕਟਰ ਮਨਮੋਹਨ ਸਿੰਘ ਦੀ ਦੋ ਵਾਰ ਸਰਕਾਰ, ਘੱਟੋ ਘੱਟ ਪਹਿਲੀ ਵਾਰ ਜਦੋਂ ਸਰਕਾਰ ਬਣਦੀ ਹੈ, ਜਿੰਨਾ ਵੀ ਜੋੜ ਤੋੜ ਕੀਤਾ ਹੈ ਦੇਸ਼ ਦੇ ਵਿੱਚ, ਹਰਕ੍ਰਿਸ਼ਨ ਸਿੰਘ ਸੁਰਜੀਤ ਉਹਦੇ ਪਿੱਛੇ ਸੀ, ਤੇ ਸੁਰਜੀਤ ਵਰਗਾ ਬੰਦਾ ਉਹਦੇ ਨਾਲ ਦੋਸਤੀ ਸੀ ਟੌਹੜਾ ਸਾਹਿਬ ਦੀ। ਟੌਹੜਾ ਸਾਹਿਬ ਤਾਂ ਸਾਰਿਆਂ ਨਾਲ ਮਿਲਦੇ ਸੀ, ਜਿਹੜੀ ਇਹ ਇੱਕ ਵੱਡਾ ਸਿਆਸਤਦਾਨ ਦਾ ਹੁੰਦਾ, ਇਹੀ ਗਰਮ ਦਲੀਆ ਨਾਲ, ਸੰਤ ਭਿੰਡਰਾਂਵਾਲੇ ਨਾਲ ਵੀ ਜੇ ਮਤਲਬ ਉਹਨਾਂ ਦਾ ਕੋਈ ਰਾਬਤਾ ਸੀ, ਜ਼ਿਆਦਾ ਰਾਬਤਾ ਨਰਮ ਦਲੀਆਂ ਤੇ ਗਰਮ ਦਲੀਆਂ 'ਚ ਤਾਂ ਟੌਹੜਾ ਸਾਹਿਬ ਸੀ।
ਉੱਥੇ ਵੀ ਇੱਕ ਇਮਾਨਦਾਰੀ, ਉਹਨਾਂ ਦੀ ਵੀ ਇਮਾਨਦਾਰੀ ਦੀ ਮਿਸਾਲ ਹੈ। ਕਹਿੰਦੇ ਜੀ ਜਦੋਂ ਇਹ ਬਾਹਰ ਆਏ ਨਾ, ਚੁਰਾਸੀ ਤਾਂ ਚਲੇ ਗਏ ਸੀ ਸਾਰੇ ਹੀ ਲੋਕ, ਕਹਿੰਦੇ ਜੀ ਹੱਥ ਖੜੇ ਕਰਕੇ ਗਏ ਜੀ, ਬੜਾ ਕੁਝ ਕਹਿੰਦੇ ਨੇ ਨਾ। ਇਹ ਚਲੇ ਗਏ, ਬਾਦਲ ਸਾਹਿਬ ਚਲੇ ਗਏ, ਫੜੇ ਗਏ। ਜਦੋਂ ਬਾਹਰ ਆਉਂਦੇ ਨੇ, ਵਾਪਸ ਆਉਂਦੇ ਨੇ, ਤੇ ਇਹ ਕਹਿੰਦੇ ਜੀ ਐਸਜੀਪੀਸੀ ਕੋਲ ਗਏ ਵੀ ਮੈਂ ਜਾਣਾ ਹੈ ਸੰਤ ਭਿੰਡਰਾਂ ਵਾਲੇ ਦੀ ਧਰਮ ਪਤਨੀ ਕੋਲ, ਬੀਬੀ ਪ੍ਰੀਤਮ ਕੌਰ ਕੋਲ। ਕਹਿੰਦੇ ਜੀ ਇੱਕ ਲੱਖ ਰੁਪਏ ਦਾ ਚੈੱਕ ਲੈ ਗਏ। ਇੱਕ ਜਥੇਦਾਰ ਹੁੰਦਾ ਸੀ ਸੁਰਜਨ ਸਿੰਘ ਠੇਕੇਦਾਰ, ਮੈਂ ਉਹਨਾਂ ਨੂੰ ਵੀ ਮਿਲਿਆ, ਉਹਨਾਂ ਤੋਂ ਪੰਜਾਹ ਹਜ਼ਾਰ ਕੈਸ਼ ਲੈ ਗਏ ਤੇ ਕਹਿੰਦੇ ਚਲੇ ਗਏ। ਬੀਬੀ ਜੀ ਕਹਿੰਦੇ ਭਾਈ ਗੱਲ ਇਹ ਹੈ, ਮੈਂ ਤਾਂ ਨਹੀਂ ਲੈਂਦੇ, ਇਹ ਤਾਂ ਸੰਗਤ ਦਾ ਪੈਸਾ, ਇਹ ਨਹੀਂ ਮੈਂ ਲੈਣਾ। ਉਹ ਕਹਿੰਦੇ ਆ ਪੰਜਾਹ ਹਜ਼ਾਰ ਤਾਂ ਰੱਖ ਲਓ। ਕਹਿੰਦੇ ਨਾ, ਮੈਨੂੰ ਸੰਤ ਜੀ ਕਹਿ ਗਏ ਵੀ ਆਪਦੀ ਹੱਕ ਦੀ ਕਮਾਈ ਨਾਲ ਕਰ ਲੈ, ਮੈਂ ਨਹੀਂ ਕਿਸੇ ਦਾ ਪੈਸਾ ਲੈਣਾ। ਉੱਧਰ ਵੀ ਦੇਖੋ ਤੁਸੀਂ ਇਮਾਨਦਾਰੀ, ਨਾਲੇ ਜ਼ਰੂਰਤ ਹੁੰਦੀ ਹੈ। ਸੋ ਅੱਜ ਕੋਈ ਸੋਚ ਸਕਦਾ? ਤੋ ਇਸ ਤਰ੍ਹਾਂ ਮੈਂ ਇੱਕ ਇਹਨਾਂ ਦੇ ਪਿੰਡ ਦੇ ਗੱਲ ਸੁਣ ਰਿਹਾ ਸੀ, ਜਿਹੜੇ ਮੁਸਲਮਾਨ ਸੀ ਨਾ ਉਦੋਂ ਉਹਨਾਂ ਨੂੰ ਬਚਾਉਣ, ਉਹਨਾਂ ਨੂੰ ਕਹਿੰਦੇ ਯਾਰ ਛਕ ਲਓ, ਅੰਮ੍ਰਿਤ ਛਕ ਲਓ। ਸਿੱਖ ਵੀ ਬਣਾ ਲਏ। ਉਦੋਂ ਬਾਅਦ ਕਹਿੰਦੇ ਚੱਲ ਠੀਕ ਹੈ ਜੀ, ਮਸੀਤ ਮਸੀਤ ਬਣਾਤੀ। ਪਿੰਡ ਦੀ ਮਸੀਤ ਦਾ ਨੀਂਹ ਪੱਥਰ ਇਹਨੇ ਰੱਖਿਆ। ਹਰ ਭਾਈਚਾਰੇ ਦਾ ਗੁਰਦੁਆਰਾ, ਜਿਹਨੇ ਜੋ ਕਰਨਾ। ਇੰਨਾ ਖੁੱਲ੍ਹਦਿਲਾ ਬੰਦਾ ਘੱਟ ਹੀ ਹੁੰਦੇ ਨੇ, ਬਾਅਦ ਚ ਪਤਾ ਲੱਗਦਾ ਹੁੰਦਾ। ਅੱਜ ਕੱਲ੍ਹ ਅੱਜ ਕੱਲ੍ਹ ਤਾਂ ਜਿਹੜਾ ਧਾਮੀ ਸਾਹਿਬ ਮੰਗ ਪੱਤਰ ਦੇਣਾ ਸੀ, ਉੱਥੇ ਡੀਸੀ ਨਹੀਂ ਆਪ ਆਇਆ, ਉਹਨੇ ਆਪਦਾ ਐਸਡੀਐਮ ਭੇਜਤਾ। ਜਿਹੜੀ ਆਹ ਹਾਲ ਹੈ ਸਾਡੇ। ਉਸ ਵੇਲੇ ਪ੍ਰਧਾਨ ਦੀ ਕੀ ਮਜਾਲ ਸੀ, ਵੱਡੇ ਵੱਡੇ ਬੰਦੇ ਹਿੱਲ ਜਾਂਦੇ ਸੀ, ਗ੍ਰਹਿ ਮੰਤਰੀ ਦਾ ਦੇਸ਼ ਦਾ ਹਿੱਲ ਜਾਂਦਾ ਸੀ ਵੀ ਇਹ ਟੌਹੜਾ ਸਾਹਿਬ ਆਏ ਨੇ ਜਾਂ ਜਾਂ ਐਸਜੀਪੀਸੀ ਦਾ ਪ੍ਰਧਾਨ ਹੈ। ਇਸੇ ਕਰਕੇ ਤਾਂ ਕਹਿੰਦੇ ਆ ਵੀ ਕੁਛ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਨਹੀਂ ਹੋਇਆ ਨਾ। ਦੁੱਖ ਤਾਂ ਇਸੇ ਗੱਲ ਦਾ ਕਿ ਹਾਲਾਤ ਉਸ ਤਰ੍ਹਾਂ ਦੇ ਨਹੀਂ, ਨਾ ਉਹੋ ਜਿਹੇ ਇਮਾਨਦਾਰ ਬੰਦੇ, ਨਾ ਉਹੋ ਜਿਹੇ ਮੋਰਲੀ ਸਟਰੋਂਗ ਬੰਦੇ, ਤੇ ਨਾ ਹੀ ਇਸ ਤਰ੍ਹਾਂ। ਬਹੁਤ ਸਾਰੇ ਲੋਕ ਦੱਸਦੇ ਨੇ, ਯਾਨੀ ਜਦੋਂ ਕਿਸੇ ਦਾ ਕੋਈ ਦੇਖੋ ਜਿਹੜਾ ਕੱਦ ਹੈ, ਕੁਰਸੀ ਦਾ ਕੱਦ ਬੰਦੇ ਨਾਲ, ਜਿਹੜੀ ਕੁਰਸੀ ਵੱਡੀ ਹੋ ਜਾਂਦੀ ਹੈ, ਤੇ ਕੁਰਸੀ ਵੱਡੀ ਵੀ ਹੋਵੇ ਜੇ ਬੰਦਾ ਛੋਟਾ ਬੈਠ ਜਾਂਦਾ। ਉਹ ਆਪਾਂ ਤਾਂ ਹਰ ਰੋਜ਼ ਦੇਖਦੇ ਹਾਂ ਕੀ ਹਾਲ ਹੋਇਆ ਪਿਆ। ਸੋ ਇਸ ਤਰ੍ਹਾਂ ਦਾ ਸੀ ਸਤਾਈ ਸਾਲ ਪ੍ਰਧਾਨਗੀ ਕਰਨ ਵਾਲਾ ਜਥੇਦਾਰ ਗੁਰਚਰਨ ਸਿੰਘ ਟੌਹੜਾ, ਪੰਜ ਵਾਰ ਰਾਜ ਸਭਾ ਦਾ ਮੈਂਬਰ ਔਰ ਉਸ ਤੋਂ ਬਾਅਦ ਇੱਕ ਵਾਰ ਲੋਕ ਸਭਾ ਦਾ ਮੈਂਬਰ, ਬਿਲਕੁਲ ਆਰਾਮ ਦੇ ਨਾਲ ਆਪਦਾ ਨਾਮ ਬਣਾ ਕੇ ਦੁਨੀਆ ਤੋਂ ਚਲਿਆ ਗਿਆ। हजारों साल नरगिस अपनी बेनूरी पे रोती है, बड़ी मुश्किल से होता है चमन में दीदा-वर पैदा। ਇਹ ਇੰਨਾ ਹੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਬਹੁਤ ਬਹੁਤ ਸ਼ੁਕਰੀਆ।